All to news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਦੇ ਕਰਤਾਰਪੁਰ ਕੋਰੀਡੋਰ ਤੇ ਜ਼ੀਰੋ ਲਾਈਨ ਤੇ ਗੁਆਚੇ ਗਹਿਣੇ B S F ਅਧਿਕਾਰੀਆਂ ਵੱਲੋਂ ਵਾਪਸ ਕੀਤੇ ਗਏ। ਇਸ ਖਬਰ ਨੂੰ ਅੱਜ ਅਸੀਂ ਤੁਹਾਡੇ ਸਾਹਮਣੇ ਨਸ਼ਰ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਹਾਨੂੰ ਨਵੀਆਂ-ਨਵੀਆਂ ਖਬਰਾਂ ਮਿਲ ਸਕਣ। ਕਰਤਾਰਪੁਰ ਕੋਰੀਡੋਰ ਰਾਹੀਂ ਸੰਗਤਾਂ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਪਰਮਿੰਦਰ ਨਾਜ਼ੀ, ਜੋ amritsar ਦੇ ਰਹਿਣ ਵਾਲੇ ਹਨ, ਉਹ ਵੀ ਕਰਤਾਰਪੁਰ ਦੇ ਦਰਸ਼ਨ ਕਰਨ ਪਿਛਲੇ ਦਿਨੀ ਗਏ ਸੀ ਤੇ ਉਹਨਾਂ ਮੁਤਾਬਕ ਉਹਨਾਂ ਦੇ ਕੁਝ ਗਹਿਣੇ ਗੁਆਚ ਗਏ ਸਨ ਤੇ ਇਸ ਦੀ ਇਤਲਾਹ ਉਹਨਾਂ ਡਿਊਟੀ ਤੇ ਲੱਗੇ B S F ਅਧਿਕਾਰੀਆਂ ਨੂੰ ਵੀ ਉਸੇ ਵੇਲੇ ਦੇ ਦਿੱਤੀ ਸੀ। ਉਹਨਾਂ ਨੇ ਦੱਸਿਆ ਕਿ ਜਦ ਉਹਨਾਂ ਨੂੰ B S F ਵੱਲੋਂ ਅੱਜ ਫੋਨ ਆਇਆ ਕਿ ਉਹਨਾਂ ਦੇ ਗਹਿਣੇ ਲੱਭ ਗਏ ਹਨ ਤਾਂ ਉਹਨਾਂ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ਤੇ ਉਹਨਾਂ ਨੇ B S F ਤੇ ਵੀ ਗਰਵ ਮਹਿਸੂਸ ਕੀਤਾ। ਉਧਰ B S F commandant Mathan Singh ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਗਹਿਣੇ ਗੁਆਚਣ ਦੀ ਸੂਚਨਾ ਮਿਲੀ ਤਾਂ B S F ਦੇ ਨੌਜਵਾਨਾਂ ਨੇ ਗਹਿਨ ਛਾਨਬੀਨ ਸ਼ੁਰੂ ਕਰ ਦਿੱਤੀ ਤੇ ਬਾਰਡਰ ਦੀ ਜ਼ੀਰੋ ਲਾਈਨ ਹੋਣ ਕਰਕੇ ਪੂਰੀ ਇਹਤਿਆਤ ਵੀ ਵਰਤੀ ਗਈ। ਉਹਨਾਂ ਦੱਸਿਆ ਕਿ ਇਹ ਗਹਿਣੇ ਲੱਭਣ ਵਿੱਚ ਉਹ ਕਾਮਯਾਬ ਹੋ ਗਏ ਤੇ ਅੱਜ ਇਹ ਗਹਿਣੇ ਪਰਮਿੰਦਰ ਨਾਜ਼ੀ ਨੂੰ, ਜੋ ਕਿ amritsar ਦੀ ਰਹਿਣ ਵਾਲੀ ਹੈ, ਉਹਨਾਂ ਨੂੰ ਸਪੁਰਦ ਕਰ ਰਹੇ ਹਨ। ਇਸ ਮੌਕੇ ਮੈਨੇਜਰ ਟੀ ਆਰ ਸ਼ਰਮਾ ਤੇ ਹੋਰ B S F ਅਧਿਕਾਰੀ ਵੀ ਮੌਜੂਦ ਸਨ। ਆਓ ਦੇਖਦੇ ਹਾਂ ਗੋਪਾਲ ਕ੍ਰਿਸ਼ਨ ਨਾਲ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
सर, क्या बात हुई आज?
आज चौदह तारीख को कुछ पिलग्रिम्स गए थे, उनमें से एक लेडीज पिलग्रिम थी, उसका एक ब्रेसलेट था गोल्डन का, वो उधर से यात्रा के दौरान आ, जीरो लाइन के ऊपर कहीं मिस हो गया था, गुम हो गया था। तो जाते वक्त उन्होंने यहाँ पर स्टाफ को किसी को इन्फॉर्म किया था कि हमारा एक सामान गुम हो गया है। तो B S F ने उसको ढूंढने में काफ़ी प्रयास किया और इसको सोलह तारीख को वो हमें मिल गया और हमने उनको इंफॉर्मेशन दिया, वो फिर लेने के लिए आज आए थे और आज हमने जो है उनको हवा हैंड ओवर कर दिया है प्रॉपर उसके हिसाब से। उनका नाम क्या था?
उनका नाम क्या कहाँ से?
उनका नाम था श्रीमती परमिंदर नागी, जो amritsar की रहने वाली है।